ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਬਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੈ ਜੀ ਸਵੇਰ ਦਾ, ਦਸ ਵੱਜ ਗਏ ਨੇ ਤੇ ਆਪਣੀ ਚਾਹ ਰੱਖੀ ਹੋਈ ਹੈ ਤੇ ਜੀ ਉਧਰ ਆਪਣੇ ਪਾਏ ਹੋਏ ਨੇ ਮਸ਼ੀਨ 'ਚ ਕੱਪੜੇ, ਉਧਰ ਆਪਣੇ ਪਾਏ ਹੋਏ ਨੇ ਜੀ ਮਸ਼ੀਨ 'ਚ ਕੱਪੜੇ, ਕਿਉਂਕਿ ਨਾ ਜੀ ਸੁਬਾਹ 'ਚ ਲਾਈਟ ਚਲੀ ਗਈ ਸੀਗੀ ਤੇ ਮੀਂਹ ਵੀ ਬਹੁਤ ਜ਼ਿਆਦਾ ਸੀਗਾ ਤੇ ਹੁਣ ਜਮੇ ਨਹੀਂ ਲੱਗਦਾ ਵੀ ਮੀਂਹ, ਇੰਨੀ ਧੁੱਪ ਨਿਕਲੀ ਹੋਈ ਆ ਤੇ ਲਾਈਟ ਚਲੀ ਗਈ ਹੈ ਨਾ। ਫਿਰ ਉਦੋਂ ਅੱਧੇ ਕੱਪੜੇ ਧੋਤੇ ਗਏ ਸੀਗੇ ਜਵਾਕਾਂ ਦੇ ਹਨਾ, ਵਰਦੀ ਵਗੈਰਾ ਧੋ ਲਿਆ ਸੀਗਾ ਤੇ ਜਿਹੜੇ ਦੂਸਰੇ ਕੱਪੜੇ ਕੱਪੜੇ ਸੀਗੇ ਹਨਾ, ਜਿਹੜੇ ਦੂਸਰੇ ਹਨਾ ਕੱਪੜੇ ਉਹ ਆਪਣੇ ਰਹਿ ਗਏ ਸੀਗੇ ਤੇ ਉਹ ਹੁਣ ਪਾਏ ਹੋਏ ਆ ਜੀ ਹਨਾ। ਤੇ ਲਾਈਟ ਤੋਂ ਬਿਨਾਂ ਹਨਾ ਸਾਰੇ ਕੰਮ ਜਿਹੜੇ ਰੁਕ ਜਾਂਦੇ ਹੈਗੇ, ਪਾਣੀ ਤੋਂ ਬਿਨਾਂ ਵੀ ਖੜ੍ਹ ਜਾਂਦੇ ਜੀ ਤੇ ਲਾਈਟ ਤੋਂ ਬਿਨਾਂ ਵੀ ਖੜ੍ਹ ਜਾਂਦੇ ਆ। ਤੇ ਆਪਣੇ ਖੇਤ ਜੀ ਅੱਜ ਥੋੜ੍ਹੀ ਠੰਡ ਸੀ, ਕਹਿੰਦੇ ਚਲ ਠੰਡ ਹੈ ਤੇ ਆਪਾਂ ਜਿਹੜਾ ਝੋਨੇ 'ਚ ਹਨਾ ਗੇੜਾ ਵੀ ਉਹ ਦੇ ਲੈਂਦੇ ਆ, ਵੀ ਝੋਨੇ 'ਚ ਆਪਾਂ ਗੇੜਾ ਦੇ ਲੈਂਦੇ ਹਾਂ ਅੱਜ ਹਨਾ, ਵੀ ਜਿਹੜੇ ਮਾੜੇ ਮੋਟੇ ਕੱਖ ਕੰਡਾ ਹਨਾ ਉਹ ਨਿਕਲ ਜੂਗਾ। ਤੇ ਹੁਣ ਜੀ ਹਰਵਿੰਦਰ ਆਇਆ ਚਾਹ ਲੈਣ ਖੇਤੋਂ ਤੇ ਨਾਲ ਜੀ ਹਨਾ ਪੱਠੇ ਕਹਿੰਦਾ ਕਤਰਾ ਦੇਣਾ ਚੱਲ ਹਨਾ, ਦੁਪਹਿਰ ਨੂੰ ਔਖਾ ਹੋ ਜਾਂਦਾ ਵੀ ਦੁਪਹਿਰੇ ਜੀ ਉਦੋਂ ਨੂੰ ਜੀ ਦੋ ਵਜੇ ਪੱਠੇ ਪਾਉਣ ਲੱਗ ਜਾਂਦੇ ਆ ਹਨਾ, ਤੇ ਦੁਪਹਿਰੇ ਫਿਰ ਜੀ ਦੋ ਵਜੇ ਪੱਠੇ ਪਾਉਣ ਲੱਗਦੇ ਆ, ਫਿਰ ਨਾਲ ਨਾ ਪਸ਼ੂ ਗੇੜੇ ਬਹੁਤ ਦੇਣ ਲੱਗ ਜਾਂਦੇ ਆ ਹਨਾ, ਕਿ ਪਸ਼ੂਆਂ ਨੂੰ ਪਤਾ ਲੱਗ ਜਾਂਦਾ ਵੀ ਟੋਕਰਾ ਚੱਕ ਲੈਂਦੇ ਆਪਾਂ ਵੀ ਪੱਠੇ ਪਾਉਣਗੇ ਤੇ ਪਸ਼ੂ ਹਨਾ ਗੇੜੇ ਦਿੰਦੇ ਆ। ਤੇ ਲਓ ਜੀ ਆਪਾਂ ਨਾ ਗੇੜਾ ਲਾ ਦਈਏ ਮਸ਼ੀਨ ਨੂੰ ਤੇ ਬਸ ਆਹੀ ਗੇੜਾ ਜੀ ਆਪਣਾ, ਫਿਰ ਸਾਰੇ ਧੋਤੇ ਜਾਂਦੇ ਤੇ ਪੌਣੇ ਪੌਣੇ ਆਪਾਂ ਧੋ ਲਏ ਸੀ। ਤੇ ਜੀ ਫਿਰ ਨਾ ਉਦੋਂ ਫਿਰ ਗੇੜੇ ਦੇਣ ਲੱਗ ਜਾਂਦੇ ਆ ਜੀ ਪਸ਼ੂ, ਤੇ ਉਹ ਫਿਰ ਗੇੜੇ ਦੇਈ ਜਾਂਦੇ ਜੀ ਪਸ਼ੂ ਹਨਾ। ਤੇ ਫਿਰ ਉਦੋਂ ਹਨਾ ਦੋ ਵਜੇ ਪੱਠੇ ਪਾਉਣ ਲੱਗ ਜਾਂਦੇ, ਜਦੋਂ ਫਿਰ ਪੱਠੇ ਕੁਤਰਨ ਲੱਗ ਜਾਂਦੇ, ਪੱਠੇ ਕੁਤਰਨ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਗਾ। ਹੁਣ ਪੱਠੇ ਕੁਤਰਦੇ ਆ, ਪੱਠੇ ਕੁਤਰ ਕੇ ਹਨਾ ਫਿਰ ਬੇਫਿਕਰ ਜਿਹਾ ਹੋ ਜਾਂਦਾ ਜੀ ਬੰਦਾ ਵੀ ਪੱਠੇ ਕੁਤਰੇ ਹੋਏ ਨੇ। ਦੇਖੋ ਜੀ ਹਨਾ ਸਵੇਰ ਦੇ ਰੱਬ ਇੰਨਾ ਮੀਂਹ ਸੀਗਾ ਹਨਾ, ਬਹੁਤ ਜ਼ਿਆਦਾ ਮੀਂਹ ਸੀਗਾ ਸਵੇਰੇ, ਪੂਰੇ ਦੋ ਦਿਨ ਹੋ ਗਏ ਜੀ ਮੀਂਹ ਪੈਂਦੇ ਨੂੰ, ਭੂਰ ਪੈਂਦੀ ਨੂੰ। ਤੇ ਰਾਤ ਵੀ ਬਹੁਤ ਜ਼ਿਆਦਾ ਹਨਾ ਸੜਾਕਾ ਜਿਹਾ ਆਇਆ ਤੇ ਰਾਤ ਸਾਰੀਆਂ ਜਿਹੜੀਆਂ ਧੂੰਆਂ ਆਪਣੀਆਂ ਗਿੱਲੀਆਂ ਕਰਤੀਆਂ ਤੇ ਸਾਰੀਆਂ ਧੂੰਆਂ ਬਹੁਤ ਜਿਹੜੀਆਂ ਵਿਚਾਰਾ ਇੰਨਾ ਮੱਛਰ ਪਸ਼ੂਆਂ ਨੇ ਇੰਨਾ ਜ਼ਿਆਦਾ ਮੱਛਰ ਨੇ ਖਾਧਾ ਬਹੁਤ ਜ਼ਿਆਦਾ। ਤੇ ਫਿਰ ਉੱਠ ਕੇ ਦੁਬਾਰਾ ਧੂੰਆਂ ਪਾਈਆਂ ਹਨਾ ਜੀ, ਗਿੱਲਾ ਹੋ ਜਾਂਦਾ ਫਿਰ ਸਾਰਾ ਜਿਹੜਾ ਬਾਲਣ ਬੂਲਣ ਆਪਾਂ ਪਾਏ ਹੁੰਦੇ ਪਾਥੀਆਂ ਵਗੈਰਾ ਸਾਰੀਆਂ ਗਿੱਲੀਆਂ ਹੋ ਗਈਆਂ। ਫਿਰ ਅੰਦਰੋਂ ਹਨਾ ਦੋ ਟੋਕਰੇ ਤੂੜੀ ਦੇ ਰਖਾਏ ਹੁੰਦੇ ਜੀ ਆਪਣੇ, ਰਾਤ ਨੂੰ ਵੀ ਕਈ ਵਾਰ ਐਮਰਜੈਂਸੀ ਹਨਾ ਵੀ ਬਾ ਧੂੰਈ ਮੱਚ ਜਾਵੇ ਤਾਂ ਪੈ ਜਾਂਦੀ ਆ। ਫਿਰ ਉਹ ਦੋ ਟੋਕਰੇ ਚੱਕ ਕੇ ਜੀ ਤੂੜੀ ਦੇ ਹਨਾ ਪਾ ਕੇ ਤੇ ਉਹਦੇ ਵਿੱਚ ਦੁਬਾਰਾ ਆਪਾਂ ਅੱਗ ਮਚਾਈ ਪੱਖੇ ਨਾਲ ਹਨਾ ਧੂੰਈ ਧਖਾ ਕੇ ਨਾ ਹਨਾ ਧੂੰਈ ਧਖਾਈ ਤੇ ਫੇਰ ਕਿਤੇ ਜਾ ਕੇ ਪਸ਼ੂ ਆਪਣੇ ਬੈਠੇ। ਇੰਨਾ ਜ਼ਿਆਦਾ ਮੱਛਰ ਆ ਜੀ ਤੇ ਜਿੰਨਾ ਮੀਂਹ ਪਈ ਜਾਂਦਾ ਜੀ ਉਨਾ ਹੀ ਮੱਛਰ ਹੋਈ ਜਾਂਦਾ ਹੈਗਾ। ਤੇ ਹਰ ਰੋਜ਼ ਮੀਂਹ ਤਾਂ ਹਰ ਰੋਜ਼ ਹੀ ਆ ਜਾਂਦਾ ਹੈਗਾ। ਕੱਲ੍ਹ ਵੀ ਸੀ, ਪਰਸੋਂ ਵੀ ਸੀ ਜੀ ਤੇ ਅੱਜ ਫੇਰ ਸਵੇਰੇ ਸਵੇਰੇ ਇੰਨਾ ਸੀਗਾ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ। ਤੇ ਹੁਣ ਜੀ ਬਸ ਉਹੀ ਗੱਲ ਹਨਾ, ਜਦੋਂ ਥੋੜ੍ਹਾ ਥੋੜ੍ਹਾ ਕੰਮ ਆ ਜਿਹੜਾ ਦੂਜਾ ਆਪਣਾ ਲੇਟ ਹੋ ਜੇ, ਹੁਣ ਸਵੇਰੇ ਜਿਹੜਾ ਕੰਮ ਕਿੱਥੇ ਆਪਾਂ ਸਵੇਰੇ ਸਵੇਰੇ ਹਨਾ ਕੱਪੜੇ ਧੋਤੇ ਜਾਂਦੇ ਆ ਸਾਰੇ ਸੱਤ ਕੁ ਵਜੇ ਹਨਾ, ਸਾਢੇ ਸੱਤ ਵਜੇ ਨੂੰ, ਅੱਠ ਵਜੇ ਨੂੰ ਕੱਪੜੇ ਜਿਹੜਾ ਨਿਬੜ ਜਾਂਦਾ ਕੰਮ। ਚਲੋ ਉਸ ਤੋਂ ਬਾਅਦ ਆਪਾਂ ਝਾੜੂ ਪੋਚੇ ਦਾ ਹੋ ਜਾਂਦਾ ਸਾਰਾ, ਉਹ ਨਿਬੜ ਜਾਂਦਾ। ਪਹਿਲਾਂ ਬੱਚੇ ਤੋਰਦੇ ਸਕੂਲ। ਤੇ ਅੱਜ ਸੀਗਾ ਜੀ ਆਪਣੇ ਸਮੀਤ ਦਾ ਫੁੱਟਬਾਲ ਦਾ ਮੈਚ ਤੇ ਉਹ ਆਧਾਰ ਕਾਰਡ ਘਰੇ ਭੁੱਲ ਗਿਆ ਤੇ ਹੁਣ ਹਨਾ ਫੋਨ ਲਾਇਆ ਉਹਨੇ, ਕਹਿੰਦਾ ਵੀ ਆਧਾਰ ਕਾਰਡ ਭੇਜ ਦਿਓ। ਤੇ ਮੇਰਾ ਫੋਨ ਪਹਿਲਾਂ ਤਾਂ ਘਰ ਵਾਲੇ ਫੋਨ ਤੇ ਫੋਨ ਲਾਈ ਹੈ ਜੀ, ਤੇ ਉਹ ਸਾਨੂੰ ਪਤਾ ਨਾ ਲੱਗਿਆ। ਫਿਰ ਉਸਨੇ ਆਪਦੇ ਚਾ ਫਿਰ ਉਹਨੇ ਆਪਦੇ ਚਾਚੇ ਨੂੰ ਫੋਨ ਲਾਇਆ, ਫਿਰ ਉਹਦੇ ਚਾਚੇ ਨੇ ਸਾਨੂੰ ਲਾਇਆ, ਫਿਰ ਆਪਾਂ ਹਨਾ ਆਧਾਰ ਕਾਰਡ ਦੀ ਫੋਟੋ ਭੇਜੀ। ਮੈਂ ਕਿਹਾ ਸੀਗਾ ਪਹਿਲਾਂ ਵੀ ਆਧਾਰ ਕਾਰਡ ਲੈ ਜਾ ਵੀ ਨਾਲ, ਤੇ ਪਹਿਲਾਂ ਕਹਿੰਦਾ ਨਹੀਂ ਮੰਮੀ, ਕਹਿੰਦਾ ਵੀ ਨੰਬਰ ਹੀ ਚੱਲ ਜੂਗਾ, ਤੇ ਨੰਬਰ ਲਿਖ ਕੇ ਲੈ ਗਿਆ ਤੇ ਹੁਣ ਆਧਾਰ ਕਾਰਡ ਮੰਗਵਾਏਗਾ। ਚਲੋ ਜੀ, ਉਹਦਾ ਆਧਾਰ ਕਾਰਡ ਉਹਦੇ ਤੱਕ ਪਹੁੰਚ ਗਿਆ। ਚਲੋ ਹੁਣ ਆਪਾਂ ਚਾਹ ਪਾ ਲਈਏ, ਤੇ ਮੈਂ ਕਿਹਾ ਚੱਲ ਹੁਣ ਨਾ ਵਲੌਗ ਸ਼ੁਰੂ ਕਰ ਦਿਆਂਗੇ। ਸਵੇਰੇ ਨਹੀਂ ਹੁੰਦਾ ਜੀ ਵੀ ਹਨਾ, ਕਿਉਂਕਿ ਸਵੇਰੇ ਸਵੇਰੇ ਨਾ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਆ, ਤੇ ਬਸ ਹਨਾ ਐਂ ਹੁੰਦਾ ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਤੇ ਹੁਣ ਆਪਾਂ ਚਾਹ ਪਾ ਦਈਏ ਖੇਤ, ਪੱਠੇ ਕੁਤਰ ਕੇ ਹਰਵਿੰਦਰ ਲੈ ਜੂਗਾ। ਤੇ ਕਮਲ ਆਪਣੀ ਪਹਿਲਾਂ ਭਾਂਡੇ ਭੂੰਡੇ ਧੋ ਕੇ ਜੀ ਹਨਾ ਕਮਲ ਫਿਰ ਨਹਾ ਲਈ ਸੀਗੀ, ਤੇ ਹੁਣ ਆਪਾਂ ਚਾਹ ਪਾ ਕੇ ਆਪਾਂ ਨਹਾ ਲਾਂਗੇ। ਨਹਾ ਕੇ ਬਸ ਐਂ ਜੀ ਹੁੰਦਾ ਜੀ ਇਸ ਵੇਲੇ ਤਾਂ ਹਨਾ ਵੀ ਨਹਾ ਕੇ ਦੋ ਘੰਟੇ ਆਰਾਮ ਕਰ ਲਈਏ, ਕਿਉਂਕਿ ਰਾਤ ਨੂੰ ਵੀ ਜੀ ਕਈ ਵਾਰ ਨਾ ਤੁਰੇ ਫਿਰਦੇ ਲੰਘ ਜਾਂਦੀ। ਹੁਣ ਜਿਵੇਂ ਰਾਤ ਹਨਾ ਹਨੇਰੀ ਆ, ਮੀਂਹ ਆ ਗਿਆ, ਤੇ ਰਾਤ ਸਾਰੀ ਰਾਤ ਬਸ ਉਹੀ ਗੱਲ, ਫਿਰ ਕਿਤੇ ਉੱਠ ਖਾ ਉੱਠ ਖੜੋ, ਕਿਉਂਕਿ ਊਂ ਵੀ ਜੇ ਕੋਈ ਪਸ਼ੂ ਨਾ ਸੰਗਲ ਸੁੰਗਲ ਵੀ ਖੜਕਾਉਂਦਾ, ਮੈਨੂੰ ਟੇਕ ਨਹੀਂ ਆਉਂਦੀ ਹੈਗੀ। ਸਾਰੇ ਪੈ ਜਾਂਦੇ ਪਰ ਮੈਨੂੰ ਟੇਕ ਨਹੀਂ ਆਉਂਦੀ ਹੈਗੀ। ਤੇ ਰਾਤ ਫਿਰ ਮੀਂਹ ਆ ਗਿਆ ਹਨਾ, ਉਸ ਤੋਂ ਬਾਅਦ ਇੰਨਾ ਵਿਚਾਰੇ ਨੂੰ ਮੱਛਰ ਨੇ ਖਾਧਾ ਹਨਾ ਪਸ਼ੂਆਂ ਨੇ, ਫਿਰ ਆਪ ਨੂੰ ਓਨੇ ਚਿਰ ਟੇਕ ਨਹੀਂ ਆਉਂਦੀ ਜਿੰਨੇ ਚਿਰ ਹਨਾ ਪਸ਼ੂ ਆਰਾਮਦਾਰੀ ਨਾਲ ਬਹਿੰਦੇ ਨੀਗੇ, ਤੇ ਅੱਛ ਵੀ ਲੱਗੀ ਰਹਿੰਦੀ ਹੈਗੀ। ਤੇ ਵੀ ਹੁਣ ਇਹ ਵੀ ਹਨਾ ਵਿਚਾਰੇ ਕੀ ਕਰਨ, ਬਸ ਜੀ ਹੁਣ ਐ ਵੀ ਕਦੋਂ ਮੱਛਰ ਹਟੇ। ਇਹ ਮਹੀਨਾ ਜੀ ਸਭ ਤੋਂ ਔਖਾ ਹੈ ਨਾ ਪਸ਼ੂਆਂ ਲਈ। ਹਜੇ ਆਪਾਂ ਠੰਡ ਵੀ ਕੱਟ ਲੈਂਦੇ ਹਾਂ, ਮੀਂਹ ਹਨੇਰੀ ਵੀ ਕੱਟਿਆ ਜਾਂਦਾ ਹਨਾ, ਤੇ ਪਰ ਇਹ ਜਿਹੜਾ ਮੱਛਰ ਵਾਲੀ ਹੈ ਨਾ। ਤੇ ਅੱਜ ਅਸੀਂ ਹਾਂਜੀ ਬੱਚੇ ਆਉਣ ਵਾਲੇ ਸਕੂਲ ਤੋਂ, ਤੇ ਹੁਣ ਉਹਨਾਂ ਵਾਸਤੇ ਪਹਿਲਾਂ ਆਪਾਂ ਰੋਟੀ ਬਣਾਵਾਂਗੇ, ਪੂਰਾ ਫਿਰ ਸ਼ਾਮ ਨੂੰ ਬਣਾਵਾਂਗੇ ਜੀ, ਕਿਉਂਕਿ ਹਨਾ ਛੋਲੇ ਭਿਓਤੇ ਹੋਏ ਤੇ ਕੱਪੜੇ ਆਪਾਂ ਉਤਾਰ ਲਏ ਧੋ ਕੇ ਸੁੱਕਣੇ ਪਾ ਕੇ ਪਏ ਸੀ। ਪਹਿਲਾਂ ਆਪਾਂ ਨਾ ਚਾਹ 'ਚ ਦੁੱਧ ਪਾ ਲਈਏ, ਉਹ ਆ ਜੀ ਉਬਾਲੀ, ਤੇ ਉਸ ਤੋਂ ਬਾਅਦ ਹਨਾ ਆਪਾਂ ਰੋਟੀ ਲਾਉਂਦੇ ਹਾਂ। ਉੱਠ ਖੜੇ ਰਾਜੂ। ਦੇਖੋ ਰੱਬ ਨੇ ਠੰਡੀ ਠੰਡੀ ਹਵਾ ਵਗਾ ਲੈ ਬਹਿੰਦੇ ਪਹਿਲਾਂ ਧੁੱਪ ਸੀਗੀ ਤੇ ਹੁਣ ਦੇਖੋ ਹਨਾ ਛਾਂ ਕਰਤੀ। ਹੁਣ ਆਏਂ ਨਹੀਂ ਪਤਾ ਜੀ ਇੱਥੇ ਨਾ ਮੀਂਹ ਪੈਣ ਲੱਗ ਜੇ, ਬਸ ਥੋੜ੍ਹਾ ਜਿਹਾ ਬੱਦਲ ਆ ਜਾਂਦਾ ਨਾ ਨਾਲ ਦੀ ਨਾਲ ਬਸ। ਤੇ ਆਪਣਾ ਰਾਜੂ ਪਾ ਰਿਹਾ ਜੀ ਇੱਧਰ ਪੱਠੇ, ਸੰਨੀ ਲਾਉਣੀ ਹੁੰਦੀ ਆ। ਜਿਹੜੇ ਦੁੱਧ ਵਾਲੇ ਪਸ਼ੂ ਹੁੰਦੇ ਉਹਨਾਂ ਦਾ ਸੰਨੀ ਲਾਉਣੇ ਹੁੰਦੇ ਆ, ਤੇ ਜਿਹੜੇ ਦੂਜੇ ਹਨਾ ਜੀ ਆਪਾਂ ਚਾਰ ਨੂੰ ਲਾ ਲਿਆ ਵਾਢਾ, ਚਾਰ ਸ਼ੁਰੂ ਕਰਤਾ ਪਾਉਣ ਵਾਸਤੇ, ਚਾਰ ਕਰਤਾ ਜੀ ਸ਼ੁਰੂ। ਵੱਛੀਆਂ ਕੱਟੀਆਂ ਝੋਟੀਆਂ ਨੂੰ ਇਹਨਾਂ ਨੂੰ ਪਾ ਦਿੰਦੇ ਹੁੰਦੇ ਹਜੇ। ਤੇ ਜੇ ਦੁੱਧ ਵਾਲੇ ਹੈਗੇ ਆਪਣੇ ਹਨਾ, ਜਿਹੜੇ ਦੁੱਧ ਵਾਲੇ ਉਹਨਾਂ ਨੂੰ ਆਪਾਂ ਪਾਉਂਦੇ ਹੁੰਦੇ ਹੈਗੇ ਹਰਾ ਕੁਤਰ ਕੇ, ਉਹਨਾਂ ਨੂੰ ਆਪਾਂ ਹਰਾ ਕੁਤਰ ਕੇ ਪਾ ਦਿੰਦੇ। ਰਾਜੂ ਫੌੜਾ ਕਿੱਥੇ ਆ? ਕਿਹੜੇ ਗੇਟ ਕੋਲੇ ਆ?
ਆ ਅੰਦਰ।
ਥੱਲੇ ਪਿਆ ਗਾ। ਚਲੋ ਆਪਾਂ ਕੱਢ ਦਈਏ ਗੋਹਾ ਉਧਰ। ਕਿੰਨਾ ਕੁ ਰਹਿੰਦਾ ਇੱਧਰ ਪੱਠੇ ਪਾਉਣ ਵਾਲੇ?
ਬਸ ਤੂੜੀ ਪਾ ਦਿੱਤੀ ਹੋਈ ਬਸ।
ਚਲੋ ਆਪਾਂ ਜੀ ਮੱਝਾਂ ਦਾ ਗੋਹਾ ਕੱਢ ਦਈਏ ਓਨਾ ਚਿਰ, ਕਿਉਂਕਿ ਵੱਢ ਦਿੰਦੀਆਂ ਹਨਾ। ਇੱਧਰ ਪੱਠੇ ਪਾਉਣ ਲੱਗ ਗਏ ਰਾਜੂ ਤੇ ਆਪਾਂ ਉਧਰ ਕੱਢ ਦਿੰਦੇ ਹਾਂ ਗੋਹਾ। ਓਨਾ ਚਿਰ ਫਿਰ ਆਪਾਂ ਦਾਣਾ ਫੀਡ ਪਾ ਕੇ ਚਲ ਫਿਰ ਚਾਹ ਪੀਵਾਂਗੇ ਆਪਾਂ। ਖੜ ਗਈਆਂ ਵੀ ਸਾਰੀਆਂ, ਉੱਠ ਖੜੀਆਂ, ਉੱਠ ਖੜੀਆਂ ਸਾਰੀਆਂ। ਹੁਣ ਆਪਾਂ ਨਾ ਗੋਹਾ ਕੱਢ ਦਈਏ ਪਹਿਲਾਂ, ਫੇਰ ਕਰਦੇ ਹਾਂ ਕੰਮ, ਫੇਰ ਪੀਵਾਂਗੇ ਚਾਹ। ਹਜੇ ਬਣਾਉਣੀ ਆ ਜੀ, ਛੋਲੇ ਆਪਣੇ ਉਬਾਲੇ ਪਏ ਨੇ। ਤੇ ਪਹਿਲਾਂ ਮੈਂ ਕਿਹਾ ਚਲੋ ਹਨਾ ਆਪਾਂ ਆਟਾ ਜਿਹੜਾ ਗੁੰਨ ਕੇ ਰੱਖ ਲਈਏ, ਕਿਉਂਕਿ ਜਦੋਂ ਨੂੰ ਹਨਾ ਆਟਾ ਰੈਸਟ ਤੇ ਰੱਖਾਂਗੇ ਆਪਾਂ ਤੇ ਉਦੋਂ ਤੱਕ ਨਾ ਆਪਣੀ ਜਿਹੜੀ ਸਬਜ਼ੀ ਬਣ ਜੂ। ਉਸ ਤੋਂ ਬਾਅਦ ਲਾਵਾਂਗੇ ਜੀ ਸਬਜ਼ੀ ਨੂੰ ਤੜਕਾ ਆਪਾਂ। ਤੇ ਲਓ ਜੀ, ਆਪਾਂ ਨਾ ਇੱਕ ਚਮਚਾ ਇਹਦੇ ਵਿੱਚ ਪਾ ਲਾਂਗੇ ਲੂਣ ਦਾ। ਲਓ ਜੀ, ਇਹਦੇ ਵਿੱਚ ਪਾ ਲਿਆ ਆਪਾਂ ਇੱਕ ਚਮਚਾ ਲੂਣ ਦਾ। ਹੁਣ ਇਹਦੇ ਵਿੱਚ ਆਪਾਂ ਤੇਲ ਵੀ ਪਾ ਸਕਦੇ ਹਾਂ ਜੀ ਹਨਾ, ਆਪਾਂ ਘਿਓ ਵੀ ਪਾ ਸਕਦੇ ਹਾਂ। ਤੇ ਆਪਾਂ ਹਨਾ ਪਾਇਆ ਘਿਓ ਤੇ ਉਹਨੂੰ ਚੰਗੀ ਤਰ੍ਹਾਂ ਹਨਾ ਆਪਾਂ ਇਹਨੂੰ ਮੋ ਦੇ ਲਾਂਗੇ। ਲਓ ਜੀ, ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਨਾ ਇਹਨੂੰ ਗੁੰਨ ਲਾਂਗੇ। ਬਸ ਜਿਵੇਂ ਆਪਾਂ ਰੋਟੀ ਬਣਾਉਂਦੇ ਨੇ ਉਵੇਂ ਜੀ ਆਟਾ ਗੁੰਨਣਾ, ਨਾ ਜ਼ਿਆਦਾ ਸਖਤ ਗੁੰਨਣਾ ਤੇ ਨਾ ਜ਼ਿਆਦਾ ਹਨਾ ਆਪਾਂ ਗੁੰਨਣਾ ਗਾ ਇਹ ਵੀ ਢਿੱਲਾ ਜਿਹਾ ਵੀ ਵਧੀਆ ਹੈ। ਉਹ ਇਸ ਕਰਕੇ ਹੀ ਇਹਦਾ ਨਾ ਆਪਣਾ ਜਿਹੜਾ ਪੂਰੀਆਂ ਇਸ ਦੇ ਨਾਲ ਨਾ ਆਪਣੀਆਂ ਪੂਰੀਆਂ ਜਿਹੜੀਆਂ ਬਹੁਤ ਹੀ ਸੌਫਟ ਆਉਣਗੀਆਂ, ਫੁੱਲੀਆਂ ਫੁੱਲੀਆਂ। ਇਸ ਤਰ੍ਹਾਂ ਹੀ ਨਾ ਆਟਾ ਥੋੜਾ ਜਿਹਾ ਬਸ ਗੁੰਨ ਕੇ ਨਾ ਥੋੜਾ ਜਿਹਾ ਰੈਸਟ ਤੇ ਰੱਖਾਂਗੇ। ਉਸ ਤੋਂ ਬਾਅਦ ਇਹਦਾ ਜਿਹੜਾ ਆਟਾ ਹੈ ਨਾ ਜਿਹੜਾ ਆਪਣਾ ਸਾਰਾ ਸੌਫਟ ਹੋ ਜਾਊਗਾ। ਲਓ ਜੀ, ਇਹਨੂੰ ਆਪਾਂ ਨਾ ਥੋੜਾ ਟਾਈਮ ਰੈਸਟ ਤੇ ਰੱਖਾਂਗੇ। ਉਸ ਤੋਂ ਬਾਅਦ ਹੈ ਨਾ ਦੁਬਾਰਾ ਫਿਰ ਜਦੋਂ ਆਪਾਂ ਮੁੱਕੀ ਲਾਵਾਂਗੇ ਤੇ ਬਹੁਤ ਸੌਫਟ ਹੋ ਜਾਣਾ ਨੇ। ਲਓ ਜੀ, ਇਹਨੂੰ ਆਪਾਂ ਥੋੜਾ ਟਾਈਮ ਲਈ ਢੱਕ ਕੇ ਰੱਖ ਦਿਆਂਗੇ। ਤੇ ਹੁਣ ਆਪਾਂ ਬਣਾਉਣੇ ਜੀ ਸਬਜ਼ੀ। ਲਓ ਜੀ, ਆਪਾਂ ਬਣਾਵਾਂਗੇ ਸਰੋਂ ਦੇ ਤੇਲ 'ਚ।
ਪਿਆਜ਼ ਪਾ ਲਾਂਗੇ, ਵਿੱਚ ਹੀ ਆਪਾਂ ਹਰੀ ਮਿਰਚ ਪਾ ਲਾਂਗੇ ਤੇ ਵਿੱਚ ਹੀ ਪਾ ਲਾਂਗੇ ਆਪਾਂ ਲਸਣ ਪਾ ਲਾਂਗੇ। ਜਦੋਂ ਆਪਾਂ ਹਨਾ ਜੀ ਮਸਾਲਾ ਜਿਹੜਾ ਗ੍ਰਾਈਂਡ ਕਰਕੇ ਪਾਵਾਂਗੇ ਹਨਾ, ਇਹਦੀ ਜਿਹੜੀ ਗ੍ਰੇਵੀ ਆ ਉਹ ਵੀ ਸੰਘਣੀ ਹੋ ਜੂਗੀ। ਨਹੀਂ ਜੀ ਆਪਾਂ ਹਨਾ ਵੈਸੇ ਕੁੰਡੇ 'ਚ ਵੀ ਕੁੱਟਾਂਗੇ, ਉਹੋ ਜਿਹਾ ਹਨਾ ਮਸਾਲਾ ਨਹੀਂ ਬਣਦਾ ਹੈਗਾ। ਤੇ ਅਸੀਂ ਆਪਾਂ ਇਹਨੂੰ ਹਨਾ ਗ੍ਰਾਈਂਡ ਕਰਕੇ ਚੰਗੀ ਤਰ੍ਹਾਂ ਭੁੰਨ ਲਾਂਗੇ ਤੇ ਫਿਰ ਉਸ ਤੋਂ ਬਾਅਦ ਹਨਾ ਪਾਵਾਂਗੇ ਨੂਣ ਮਿਰਚ। ਇਹਦੇ ਨਾਲ ਗ੍ਰੇਵੀ ਸੰਘਣੀ ਬਣ ਜਾਂਦੀ ਹੈ। ਲਓ, ਵਿੱਚ ਪਾ ਲਿਆ ਆਪਾਂ ਹਰੀਆਂ ਮਿਰਚਾਂ ਪਾ ਲਈਆਂ, ਵਿੱਚ ਹੀ ਪਾ ਲਿਆ ਆਪਾਂ ਅਦਰਕ। ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਲਓ, ਸਾਰਿਆਂ ਤੋਂ ਪਹਿਲਾਂ ਪਾਵਾਂਗੇ ਆਪਾਂ ਜੀਰਾ। ਜੀਰਾ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਡੇਢ ਕੁ ਚਮਚਾ ਆਪਾਂ ਜੀਰੇ ਦਾ ਪਾ ਲਿਆ, ਠੀਕ ਹੈ। ਤੇ ਹੁਣ ਆਪਾਂ ਪਾਵਾਂਗੇ ਇਹ 'ਚ ਮਸਾਲਾ ਜਿਹੜਾ ਆਪਾਂ ਗ੍ਰਾਈਂਡ ਕੀਤਾ। ਇਹਨੂੰ ਜੀ ਆਪਾਂ ਚੰਗੀ ਤਰ੍ਹਾਂ ਭੁੰਨਣਾ ਜਿੰਨਾ ਚਿਰ ਹਨਾ ਇਹ ਜਿਹੜਾ ਆਪਣਾ ਤੇਲ ਆ ਉਹ ਨਾ ਛੱਡ ਦੇਵੇ। ਚੰਗੀ ਤਰ੍ਹਾਂ ਹਨਾ ਇਹਨੂੰ ਮੁੱਕੀ ਲਾ ਲਾਂਗੇ। ਇਧਰ ਆਪਣਾ ਮਸਾਲਾ ਬਣ ਰਿਹਾ ਜੀ, ਇੱਧਰ ਆਪਾਂ ਹਨਾ ਜਿਹੜਾ ਆਪਣਾ ਆਟਾ ਗਾ ਇਹਨੂੰ ਦੁਬਾਰਾ ਆਪਾਂ ਪੂਰਾ ਹੁਣ ਲਾ ਕੇ ਆਪਾਂ ਨਾ ਫਰਿੱਜ 'ਚ ਰੱਖਾਂਗੇ ਇਹਨੂੰ, ਕਿਉਂਕਿ ਨਾ ਆਪਾਂ ਹਜੇ ਸਬਜ਼ੀ ਬਣਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਨਾ ਇਹਨੂੰ ਧਾਰਾਂ ਚੋ ਕੇ ਹਨਾ ਫਿਰ ਪੂਰੀਆਂ ਬਣਾਵਾਂਗੇ। ਆਟਾ ਲਾਤਾ ਆਟਾ ਲਾਤਾ ਆਪਾਂ ਪੂਰੀਆਂ ਵਾਲਾ ਫਰਿੱਜ 'ਚ। ਤੇ ਬਸ ਆਪਾਂ ਹੁਣ ਇਹ ਆਪਣਾ ਮਸਾਲਾ ਜਿਹੜਾ ਭੁੱਜਣ ਵਾਲਾ ਹੀ ਹੈ। ਜਦੋਂ ਆਪਣਾ ਮਸਾਲਾ ਭੁੱਜ ਗਿਆ ਹਨਾ, ਆਪਾਂ ਲੂਣ ਮਿਰਚ ਮਸਾਲੇ ਜਿਹੜੇ ਸਾਰੇ ਪਾ ਦਿਆਂਗੇ ਇਹਦੇ ਵਿੱਚ।
ਤੁਸੀਂ ਕੁੰਡੇ 'ਚ ਕੁੱਟ ਕੇ ਵੀ ਪਾ ਸਕਦੇ ਹੋ ਜੀ, ਹਨਾ। ਮਸਾਲਾ ਜਿਹੜਾ ਆਪਣਾ ਇਹ ਪਿਆਜ਼ ਵਗੈਰਾ, ਪਿਆਜ਼, ਲਸਣ, ਅਦਰਕ, ਹਨਾ, ਤੇ ਤੁਸੀਂ ਮਿਕਸੀ 'ਚ ਵੀ ਕੱਢ ਸਕਦੇ ਹੋ। ਆਪਣੇ ਕੋਲ ਅਸੀਂ ਥੋੜ੍ਹਾ ਜਿਹਾ ਟਾਈਮ ਘੱਟ, ਫਿਰ ਆਪਾਂ ਮਿਕਸੀ 'ਚ ਕੱਢ ਲਿਆ ਸੀਗਾ ਮਸਾਲਾ ਆਪਣਾ ਜੀ, ਹਨਾ। ਘਿਓ ਆ ਜਿਹੜਾ, ਉਹ ਤੇਲ ਆ ਜਿਹੜਾ ਛੱਡਤਾ ਮਸਾਲੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲੂਣ ਮਿਰਚ। ਲੂਣ ਮਿਰਚ ਆਪਣੇ ਸਵਾਦ ਅਨੁਸਾਰ ਪਾ ਲਿਓ ਜੀ, ਹਨਾ। ਆਪਣਾ ਹਨਾ ਛੋਲਿਆਂ ਦੇ ਵਿੱਚ ਪਾਇਆ ਹੋਇਆ ਹੈਗਾ ਇੱਕ ਚਮਚਾ, ਤੇ ਆਪਾਂ ਇੱਕ ਚਮਚਾ ਪਾ ਦਾਂਗੇ ਜੀ ਲੂਣ ਦਾ। ਤੇ ਹਰੀ ਮਿਰਚ ਪਾਈ ਹੋਈ ਹੈ ਜੀ, ਹਨਾ, ਅੱਧਾ ਕੁ ਚਮਚਾ ਪਾਵਾਂਗੇ ਆਪਾਂ ਲਾਲ ਮਿਰਚ ਦਾ। ਤੇ ਹਲਦੀ ਆਪਾਂ ਪਾ ਦਾਂਗੇ, ਤੇ ਇੱਕ ਚਮਚਾ ਪਾਵਾਂਗੇ ਆਪਾਂ ਧਨੀਏ ਪਾਊਡਰ ਦਾ, ਤੇ ਇੱਕ ਚਮਚਾ ਹੀ ਪਾਵਾਂਗੇ ਆਪਾਂ ਗਰਮ ਮਸਾਲੇ ਦਾ। ਜਿਹੜਾ ਆਪਾਂ ਜਿਹੜਾ ਮਿਕਸੀ ਵਾਲਾ ਆਪਣਾ ਜੱਗ ਸੀ ਉਹ ਧੋ ਕੇ ਆਪਾਂ ਹਨਾ ਪਾਣੀ ਰੱਖ ਲਿਆ ਸੀਗਾ, ਉਹ ਵੀ ਆਪਾਂ ਪਾਣੀ ਵਿੱਚ ਪਾ ਲਓ ਜੀ। ਹੁਣ ਨਾ ਜਿੰਨਾ ਚਿਰ ਇਹ ਆਪਣਾ ਮਸਾਲਾ ਜਿਹੜਾ ਪਾਣੀ ਪਾਤਾ, ਇਹ ਆਪਣਾ ਹਨਾ ਤੇਲ ਨਹੀਂ ਛੱਡਦਾ, ਉਨਾ ਚਿਰ ਆਪਾਂ ਹਨਾ ਇਸ ਵਿੱਚ ਛੋਲੇ ਨਹੀਂ ਪਾਉਣਗੇ। ਜਦੋਂ ਇਹ ਆਪਣਾ ਹਨਾ ਮਸਾਲਾ ਭੁੱਜ ਗਿਆ ਤੇ ਆਟੋਮੈਟਿਕਲੀ ਤੇਲ ਛੱਡੂਗਾ, ਤੇ ਉਦੋਂ ਆਪਾਂ ਹਨਾ ਪਾਵਾਂਗੇ ਇਹਦੇ ਵਿੱਚ ਛੋਲੇ। ਲਓ ਜੀ, ਆਪਣਾ ਨਾ ਜਿਹੜਾ ਮਸਾਲਾ ਹਨਾ ਭੁੱਜ ਗਿਆ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਛੋਲੇ ਜਿਹੜੇ ਆਪਣੇ ਉਬਾਲ ਕੇ ਰੱਖੇ ਹੋਏ। ਬਸ ਆਪਾਂ ਇਹਨੂੰ ਹੁਣ ਨਾ ਥੋੜ੍ਹਾ ਜਿਹਾ ਪਾ ਦਾਂਗੇ ਪਾਣੀ, ਥੋੜ੍ਹਾ ਜਿਹਾ ਪਾ ਤਾ ਜੀ ਪਾਣੀ ਆਪਾਂ ਹਨਾ। ਤੇ ਹੁਣ ਇੱਕ ਸੀਟੀ ਵੱਜ ਗਈ ਜਦੋਂ, ਉਹ ਤੋਂ ਬਾਅਦ 'ਚ ਆਪਾਂ ਇਹਨੂੰ ਕਰ ਦਿਆਂਗੇ ਬੰਦ। ਲਓ ਜੀ, ਹੁਣ ਨਾ ਆਪਾਂ ਧਾਰਾਂ ਕੱਢ ਲਈਏ ਤੇ ਉਦੋਂ ਨੂੰ ਆਪਣੇ ਛੋਲੇ ਬਣ ਜਾਣਗੇ, ਤੇ ਆਪਾਂ ਬਣਾਵਾਂਗੇ ਪੂੜੀਆਂ।
ਲਓ ਜੀ, ਆਪਾਂ ਲੱਗੇ ਸੀ ਜੀ ਪੂਰੀਆਂ ਬਣਾਉਣ ਤੇ ਧਾਰਾਂ ਵਗੈਰਾ ਆਪਾਂ ਸਾਰਾ ਕੁਛ ਹਨਾ ਚੋ ਲਿਆ ਸੀਗਾ, ਦੁੱਧ ਦਾ ਸਾਂਭ ਲਿਆ ਤੇ ਹੁਣ ਆਪਾਂ ਬਣਾ ਰਹੇ ਆ ਪੂਰੀਆਂ। ਥੋੜ੍ਹੇ ਥੋੜ੍ਹੇ ਨਹੀਂ ਟਾਈਮ ਨਾਲ ਹਨਾ ਲੇਟ ਬਹੁਤ ਜ਼ਿਆਦਾ ਹੋ ਜਾਂਦੇ ਆ ਇਸ ਵੇਲੇ। ਤੇ ਧਾਰਾਂ ਕੱਢ ਲਓ, ਦੁੱਧ ਸਾਂਭ ਲਓ, ਦਹੀਂ ਜਮਾ ਲਿਆ, ਦਹੀਂ ਨੂੰ ਜਾਗ ਲਾਤਾ। ਤੇ ਬੱਚੇ ਗਏ ਹੋਏ ਜੀ ਖੇਡਣ ਤੇ ਸਮੀਤ ਦੇ ਡੈਡੀ ਵਰਗੇ ਗਏ ਹੋਏ ਜੀ ਰੇਹ ਪਾਉਣ। ਬਸ ਜਦੋਂ ਉਹ ਆਉਣਗੇ ਆਪਣਾ ਹਨਾ, ਉਦੋਂ ਨੂੰ ਆਪਣੀ ਸਾਰੀ ਜਿਹੜੀ ਤਿਆਰੀ ਹੋ ਜੂਗੀ ਤੇ ਸਾਰੇ ਫਿਰ ਇਕੱਠੇ ਹਨਾ ਛਕ ਲਾਂਗੇ। ਤੇ ਥੋੜ੍ਹਾ ਥੋੜ੍ਹਾ ਲੇਟ ਹੋ ਜਾਂਦੇ ਆ ਜੀ। ਪਹਿਲਾਂ ਤਾਂ ਐਂ ਸੀਗਾ ਵੀ ਦਿਨੇ ਬਣਾ ਲਾਂਗੇ, ਦਿਨੇ ਫਿਰ ਹਨਾ ਐਂ ਹੋ ਜਾਂਦਾ ਵੀ ਘਰੇ ਨਹੀਂ ਹੁੰਦੇ ਹਨਾ, ਖੇਤ ਬੰਨੇ ਵੀ ਰੋਟੀ ਜਾ ਵੜਦੀ ਹੈ। ਲਓ ਚਲੋ ਜੀ, ਆਪਾਂ ਨਾ ਜਲਦੀ ਜਲਦੀ ਪੂਰੀਆਂ ਬਣਾ ਲਈਏ ਤੇ ਆਪਾਂ ਇੱਥੇ ਹਨਾ ਵੀਡੀਓ the and ਕਰਦੇ ਆ। ਆਪਣੇ ਹਨਾ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਆਪਣੇ ਚੈਨਲ ਨੂੰ ਨਾ ਵਧੀਆ ਪਿਆਰ ਦੇ ਰਹੇ। ਤੇ ਜਿਹੜੇ ਮੇਰੇ ਵੀਰ ਭਾਈ ਹਨਾ ਆਪਣੀ ਵੀਡੀਓ ਹਰ ਰੋਜ਼ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।